ਸਾਰੀ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਹਰਜੀਤ ਸਿੰਘ ਗਰੇਵਾਲ ਜੀ, ਅਨਿਲ ਸਰੀਨ ਜੀ, ਪ੍ਰਵੀਨ ਬਾਂਸਲ ਜੀ, ਨੌਲਖਾ ਜੀ, ਬਲਵੰਤ ਰਾਏ ਜੀ, ਕੇ ਕੇ ਮਲਹੋਤਰਾ ਜੀ, ਸਾਡੇ ਇੱਥੋਂ ਦੇ ਪ੍ਰਧਾਨ, ਐਕਸ ਮੇਅਰ, ਜਿਨ੍ਹਾਂ ਨੇ ਬਹੁਤ ਮਿਹਨਤ ਚੰਦ ਦਿਨਾਂ ਦੇ ਵਿੱਚ ਕਰਕੇ ਪਾਰਟੀ ਨੂੰ ਬਹੁਤ ਮਜ਼ਬੂਤੀ ਦਿੱਤੀ, ਸੰਜੀਵ ਸ਼ਰਮਾ ਜੀ, ਮੇਰੀ ਬੇਟੀ ਜੇਂਦਰ ਕੌਰ, ਜਿਹੜੀ ਜਿਸ ਦਿਨ ਤੋਂ ਮਹਾਰਾਜਾ ਸਾਹਿਬ ਔਰ ਰਣਿੰਦਰ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ, ਉਸ ਦਿਨ ਤੋਂ ਕੰਮ ਕਰਕੇ ਪਾਰਟੀ ਦਾ ਨਾਂ ਉੱਚਾ ਕੀਤਾ। ਸਾਡੇ ਸਾਰੇ ਮੰਡਲ ਦੇ ਪ੍ਰਧਾਨ, ਮੋਰਚਾ ਪ੍ਰਧਾਨ ਔਰ ਨਾਮ ਹੈ ਜਿਨ੍ਹਾਂ ਦੇ ਲਿੱਤੇ ਹੈ, ਬਹੁਤ ਸਤਿਕਾਰਯੋਗ, ਪਰ ਮੇਰੇ ਸਾਹਮਣੇ ਜਿਹੜੇ ਸਾਰੇ ਤੁਸੀਂ ਬੈਠੇ ਹੋ ਔਰ ਜਿਨ੍ਹਾਂ ਦੇ ਨਾਮ ਮੈਂਨੇ ਨਹੀਂ ਲਿੱਤੇ, ਮੇਰੇ ਲਈ ਤੁਸੀਂ ਵੀ ਓਨੇ ਹੀ ਸਤਿਕਾਰਯੋਗ ਹੋ ਜਿੰਨੇ ਜਿਨ੍ਹਾਂ ਦੇ ਮੈਂਨੇ ਨਾਮ ਲਿੱਤੇ। ਅੱਜ ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ, ਜੋ ਇੱਕ ਪਰਿਵਾਰਕ ਤੌਰ ਦੇ ਉੱਤੇ ਪ੍ਰੇਮ, ਪਿਆਰ, ਸਤਿਕਾਰ ਤੁਸੀਂ ਦਿੱਤਾ। ਮੈਨੂੰ ਤਾਂ ਇਹ ਲੱਗਦਾ ਮੈਂ ਮੋੜੂੰਗੀ ਕਿਸ ਤਰ੍ਹਾਂ। ਤੁਸੀਂ ਹਰ ਵਕਤ ਸਾਥ ਦਿੱਤਾ, ਪਰ ਅੱਜ ਅਸੀਂ ਉਸ ਮੋੜ ਦੇ ਉੱਤੇ ਖੜੇ ਹਾਂ, ਕਿਉਂਕਿ ਇੱਕ ਗੱਲ ਪੱਕੀ ਹੈਗੀ ਹੈ ਕਿ ਬਦਲਾਅ ਦੇ ਬਿਨਾ ਕੋਈ ਚੀਜ਼ ਨਹੀਂ ਚੱਲਦੀ। ਬਦਲਾਅ ਅਸੀਂ ਇਸ ਲਈ ਲੈ ਕੇ ਆਂਦੇ ਹਾਂ ਕਿ ਤਰੱਕੀ ਹੋਏ, ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਸਾਡੇ ਨਾਲੋਂ ਵਧੀਆ ਹੋਏ। ਔਰ ਜੋ ਅੱਜ ਦੀ ਘੜੀ ਹੈ, ਉਸ ਦੇ ਮੁਤਾਬਕ ਸਾਨੂੰ ਆਪਣੇ ਸੂਬੇ, ਆਪਣਾ ਜੋ ਸਾਡਾ ਡਿਸਟ੍ਰਿਕਟ ਹੈ, ਸਾਡਾ ਲੋਕ ਸਭਾ ਕੇਂਦਰ ਹੈ, ਇਸ ਦੇ ਲਈ ਸਾਨੂੰ ਉਸ ਦੇ ਮੁਤਾਬਕ ਅੱਗੇ ਚੱਲ ਕੇ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਪਊਗਾ ਕਿ ਉਹ ਜ਼ਿਆਦਾ ਵਧੀਆ ਹੋਏ। ਉਹ ਕਿਸ ਤਰ੍ਹਾਂ ਹੋ ਸਕਦਾ ਹੈ? ਪੰਜਾਬ ਦੀ ਸਰਕਾਰ ਤਾਂ ਤੁਸੀਂ ਦੇਖ ਲਈ, ਕੁਛ ਨਹੀਂ ਅੱਗੇ ਦਿਖਦਾ, ਜ਼ਮੀਨ ਤੇ ਕੁਛ ਨਹੀਂ, ਪੋਸਟਰਾਂ 'ਚ ਸਭ ਕੁਛ। ਬੱਚਾ ਬੱਚਾ, ਪਿੰਡ ਪਿੰਡ, ਸ਼ਹਿਰ ਸ਼ਹਿਰ ਦਾ ਤਰਸ ਆਪਣਾ ਉਹਨੂੰ ਦੁੱਖ ਹੋ ਰਿਹਾ ਕਿ ਅਸੀਂ ਗਲਤੀ ਕੀਤੀ ਹੈ। ਪਰ ਇੱਕ ਗੱਲ ਅਵੱਸ਼ ਹੈ ਕਿ ਜੋ ਸਾਡਾ ਦੇਸ਼ ਹੈ, ਜੋ ਸਾਰੀ ਦੁਨੀਆ 'ਚ ਜਿਸ ਤਰ੍ਹਾਂ ਸਰੀਨ ਸਾਹਿਬ ਨੇ ਔਰ ਗਰੇਵਾਲ ਸਾਹਿਬ ਨੇ, ਸਾਰਿਆਂ ਨੇ ਕਿਹਾ ਹੈ ਕਿ ਅੱਜ ਆਰਥਿਕ ਸਥਿਤੀ ਦੇ ਲਈ ਪੰਜਵੇਂ ਨੰਬਰ ਤੇ ਆਇਆ ਹੋਇਆ ਹੈ। ਸਾਨੂੰ ਗਰੀਬ ਦੇਸ਼ਾਂ ਦੇ ਵਿੱਚ ਗਿਣਿਆ ਜਾਂਦਾ ਸੀ, ਹੁਣ ਇਕਨੋਮੀ ਉੱਪਰ ਆ ਰਹੀ ਹੈ ਔਰ ਅਗਲੇ ਸਾਲਾਂ ਦੇ ਵਿੱਚ ਪੂਰੀ ਸਾਨੂੰ ਉਮੀਦ ਹੈਗੀ ਹੈ ਕਿ ਅਸੀਂ ਤੀਜੇ ਨੰਬਰ ਦੀ ਸਥਿਤੀ ਦੇ ਵਿੱਚ ਆਵਾਂਗੇ। ਇਸ ਲਈ ਮੋਦੀ ਜੀ, ਜਿਨ੍ਹਾਂ ਨੇ ਇਹ ਸਾਰਾ ਕੀਤਾ ਹੈ, ਜਿਨ੍ਹਾਂ ਦੀ ਅਗਵਾਈ ਹੇਠਾਂ ਸਾਡਾ ਦੇਸ਼ ਇੱਥੇ ਆਇਆ ਹੈ, ਅਸੀਂ ਉਹਨਾਂ ਦਾ ਸਾਥ ਦਈਏ, ਉਹਨਾਂ ਦੇ ਨਾਲ ਚੱਲੀਏ ਕਿ ਪੰਜਾਬ ਦੀ ਵੀ ਤਰੱਕੀ ਇਸੇ ਤਰੀਕੇ ਦੇ ਨਾਲ ਅੱਗੇ ਨੂੰ ਹੋਏ ਔਰ ਜੋ ਸਾਡੇ ਬੱਚਿਆਂ ਦਾ ਭਵਿੱਖ ਹੈ, ਉਸ ਦੇ ਲਈ ਅਸੀਂ ਅੱਗੇ ਕੰਮ ਕਰ ਸਕੀਏ। ਸੋ ਅੱਜ ਬਹੁਤ ਜ਼ਿਆਦਾ ਕੁਝ ਨਹੀਂ ਮੈਂ ਕਹਿਣਾ, ਬਹੁਤ ਸਮਾਂ ਅੱਗੇ ਆਊਗਾ ਪੋਲੀਟੀਕਲ ਭਾਸ਼ਣ ਦੇਣ ਦੇ ਲਈ ਔਰ ਜ਼ਰੂਰ ਖੁੱਲ੍ਹ ਕੇ ਗੱਲਾਂ ਕਰਾਂਗੇ। ਔਰ ਅੱਜ ਬਸ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੋ ਪਟਿਆਲਾ ਟੂ ਜਿਹਦੇ ਵਿੱਚ, ਜਿਸ ਖੇਤਰ ਦੇ ਵਿੱਚ ਅਸੀਂ ਬੈਠੇ ਹਾਂ, ਇਸ ਨੂੰ ਮਹਾਰਾਜਾ ਸਾਹਿਬ ਜਦ ਸੀਐਮ ਸੀ ਔਰ ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਅੰਗ ਹੈਗੇ ਨੇ, ਸਾਰਾ ਪਰਿਵਾਰ ਅੰਗ ਹੈਗਾ, ਉਹਨਾਂ ਨੇ ਇਸ ਪਟਿਆਲਾ ਟੂ ਨੂੰ ਦੋ ਤਾਂ ਯੂਨੀਵਰਸਿਟੀਆਂ ਦਿੱਤੀਆਂ। ਸਭ ਤੋਂ ਪਹਿਲੇ ਸਭ ਤੋਂ ਪਹਿਲੇ ਲਾਅ ਯੂਨੀਵਰਸਿਟੀ, ਜਿਹੜੀ ਅੱਜ ਹਿੰਦੁਸਤਾਨ ਦੇ ਵਿੱਚ ਦੂਜੇ ਜਾਂ ਤੀਜੇ ਨੰਬਰ ਦੇ ਵਿੱਚ ਗਿਣੀ ਜਾਂਦੀ ਹੈ, ਔਰ ਹੁਣ ਸਪੋਰਟਸ ਯੂਨੀਵਰਸਿਟੀ, ਜਿਹੜੀ ਪਹਿਲੀ ਇੰਟਰਨੈਸ਼ਨਲ ਸਪੋਰਟਸ ਯੂਨੀਵਰਸਿਟੀ ਆ ਰਹੀ ਹੈ। ਤੁਸੀਂ ਦੇਖਿਆ ਕਿ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ, ਖਾਸ ਕਰਕੇ ਪਿਛਲੇ ਦਸ ਸਾਲਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਦੇਸ਼, ਭਾਰਤ ਦੇਸ਼ ਦਾ ਨਾਮ ਜਿੱਥੇ ਹੋਰ ਕੇਂਦਰਾਂ ਦੇ ਵਿੱਚ ਉੱਚਾ ਕੀਤਾ ਹੈ, ਉੱਥੇ ਖੇਡਾਂ ਦੇ ਮੈਦਾਨ ਦੇ ਵਿੱਚ ਕਿੰਨਾ ਅਸੀਂ ਜਿੱਥੇ ਕੁਝ ਵੀ ਨਹੀਂ ਹੁੰਦਾ ਸੀ, ਇੱਕ ਮੈਡਲ ਵੀ ਨਹੀਂ ਆਉਂਦੀ ਸੀ, ਕਿੰਨੀਆਂ ਮੈਡਲਸ ਆ ਰਹੀਆਂ ਨੇ, ਕਿਸ ਤਰ੍ਹਾਂ ਅਸੀਂ ਅੱਗੇ ਗਏ ਹਾਂ। ਔਰ ਇਹ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਿ ਜਿੱਥੇ ਬੱਚੇ ਸਾਡੇ ਨਸ਼ਿਆਂ ਕਨੀ ਜਾ ਰਹੇ ਹੈ, ਉਹਨਾਂ ਨੂੰ ਅਸੀਂ ਇੱਕ ਸਪੋਰਟਸ ਦੇ ਰਾਹੀਂ ਸਿਹਤ ਦੀ ਉਹਨਾਂ ਦੀ ਉਹਨਾਂ ਨੂੰ ਦੇਖ ਕੇ, ਉਹਨਾਂ ਨੂੰ ਠੀਕ ਕਰਕੇ ਉਹਨਾਂ ਨੂੰ ਉੱਥੇ ਉਹਨਾਂ ਦਾ ਮਨ ਲਗਾਈਏ। ਉਸ ਦੇ ਲਈ ਜਿਹੜੀ ਸਪੋਰਟਸ ਯੂਨੀਵਰਸਿਟੀ ਇੱਥੇ ਆਈ ਹੈ, ਇੱਕ ਬਹੁਤ ਵੱਡੀ ਇੱਕ ਪ੍ਰਾਪਤੀ ਹੈਗੀ ਹੈ। ਤੁਹਾਡੇ ਪੀਣ ਵਾਲੇ ਪਾਣੀ ਦਾ ਪੰਜ ਸੌ ਕਰੋੜ ਦਾ ਜਿਹੜਾ ਪ੍ਰੋਜੈਕਟ ਹੁਣ ਆਖਰੀ ਸਟੇਜ ਤੇ ਆ ਗਿਆ, ਉਹ ਵੀ ਪਟਿਆਲਾ ਦੋ ਦੇ ਵਿੱਚ ਹੈਗਾ। ਔਰ ਪਿੱਛੇ ਜਿਹੇ ਦੋ ਸਾਲਾਂ ਤੋਂ ਸੰਘਰਸ਼ ਕਰ ਰਹੇ ਸੀ ਅਸੀਂ ਕਿ ਜਿਹੜਾ ਨਾਰਦਰਨ ਬਾਈਪਾਸ ਹੈ, ਚੌਵੀ ਪੱਚੀ ਪਿੰਡਾਂ ਨੂੰ ਪਟਿਆਲਾ ਦੋ ਦੇ ਵਿੱਚ ਉਹਦਾ ਫਾਇਦਾ ਹੋਊਗਾ, ਉਹ ਬਣੇ। ਉਹ ਪੰਜਾਬ ਸਰਕਾਰ ਜਦ ਅਸੀਂ ਤਾਂ ਪਾਸ ਕਰਵਾਤਾ ਸੀ, ਪਰ ਜਦ ਇਹ ਨਵੀਂ ਸਰਕਾਰ ਆਪ ਦੀ ਆਈ, ਇਹਨਾਂ ਨੇ ਥੋੜਾ ਜਿਹਾ ਰੋਕ ਲਾਇਆ। ਪਰ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਗਡਕਰੀ ਜੀ ਦਾ, ਜਿਨ੍ਹਾਂ ਨੇ ਬਹੁਤ ਮਦਦ ਕੀਤੀ। ਲੱਗੇ ਤਾਂ ਮੇਰੇ ਪੰਜ ਛੇ ਗੇੜੇ ਔਰ ਇੱਥੋਂ ਡੈਪੂਟੇਸ਼ਨ ਵੀ ਲੈ ਕੇ ਗਈ, ਪਰ ਅੱਜ ਖੁਸ਼ੀ ਹੁੰਦੀ ਹੈ ਦੱਸਣ ਦੇ ਲਈ ਕਿ ਉਹ ਪ੍ਰੋਜੈਕਟ ਪਾਸ ਹੋ ਗਿਆ, ਉਹਦੇ ਟੈਂਡਰ ਦੇ ਲਈ ਕਾਲ ਹੋ ਗਿਆ।
ਮਹਾਰਾਣੀ ਪ੍ਰਨੀਤ ਕੌਰ।
ਔਰ ਉਹ ਸਾਰੀ ਜਿਹੜੀ ਤਾਕਤ ਤੁਸੀਂ ਦਿੱਤੀ ਹੈ ਨਾ, ਉਸ ਦੇ ਬਦੌਲਤ ਹੈ, ਤਾਂ ਤੁਸੀਂ ਇੱਕ ਵਧਾਈ ਦੇ ਪਾਤਰ ਹੋ। ਔਰ ਸਰੀਨ ਜੀ ਨੇ ਜੋ ਗੱਲ ਕੀਤੀ, ਜੋ ਗਰੇਵਾਲ ਜੀ ਨੇ ਇੱਥੇ ਗੱਲ ਕੀਤੀ ਕਿ ਬੂਥ ਤੋਂ ਲੈ ਕੇ ਇਹ ਨੀਹਾਂ ਜਿਹੜੀਆਂ ਨੇ ਕਿਸੇ ਘਰ ਦੀਆਂ ਭਰੇ ਕੇ ਵਧੀਆ ਤਰੀਕੇ ਨਾਲ ਭਰਦੇ ਆ ਤਾਂ ਉਹ ਘਰ ਵਧੀਆ ਬਣਦਾ ਹੈ। ਤਾਂ ਹੁਣ ਟਾਈਮ ਹੈ ਕਿ ਤੁਸੀਂ ਨੀਹਾਂ ਭਰੋ। ਇਹ ਤੁਹਾਡੇ ਸਿਰ ਦੇ ਉੱਤੇ ਜਿਸ ਤਰ੍ਹਾਂ ਤੁਸੀਂ ਕੰਮ ਕਰੋਗੇ, ਜਿਹੜੀਆਂ ਵੋਟਾਂ ਤੁਹਾਡੀਆਂ ਦਸ ਦਸ ਪੰਜਾਹ ਪੰਜਾਹ ਘਰਾਂ ਦੀਆਂ ਪੈਣਗੀਆਂ, ਉਹਦੇ ਲੀਡਰ ਤੁਸੀਂ ਹੋ, ਉਹ ਤੁਹਾਡੇ ਮੂੰਹ ਨੂੰ ਪੈਣਗੀਆਂ। ਸੋ ਇਹ ਜ਼ਿੰਮੇਵਾਰੀ ਅੱਜ ਤੁਹਾਡੇ ਉੱਤੇ ਸਿੱਟ ਕੇ ਜਾ ਰਹੇ ਹਾਂ, ਕਿਉਂਕਿ ਅੱਜ ਜ਼ਿੰਮੇਵਾਰੀ ਤੁਹਾਡੀ ਹੈਗੀ ਹੈ। ਇਹ ਤੁਸੀਂ ਲੈਣ ਆਏ ਹੋ, ਤੁਹਾਡਾ ਧੰਨਵਾਦ। ਉਸ ਦੇ ਬਾਅਦ, ਰਿਜ਼ਲਟ ਦੇ ਬਾਅਦ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਉਹ ਪਾਰਟੀ ਦੀ ਔਰ ਨੁਮਾਇੰਦੇ ਦੀ ਹੁੰਦੀ ਹੈ। ਸੋ ਅੱਜ ਮੈਂ ਆਪਣੇ ਵੱਲੋਂ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਲੀਡਰਸ਼ਿਪ, ਪਾਰਟੀ ਦੇ ਜਿਹੜੇ ਕਾਰਿਆਕਰਤਾ ਇੱਥੇ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਅਪਣਾਇਆ।
ਔਰ ਜੋ ਕੰਮ ਉਹ ਕਰ ਰਹੇ ਨੇ, ਉਹਦੇ ਵਿੱਚ ਜ਼ਰੂਰ ਮੈਂ ਪੂਰਾ ਹਿੱਸਾ ਪਾਉਂਗੀ, ਇੱਕ ਵਰਕਰ ਬਣ ਕੇ, ਇਹਨਾਂ ਦਾ ਹਿੱਸਾ ਬਣ ਕੇ। ਔਰ ਇਹਨਾਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।